ਠੀਕ। ਮੇਰੇ ਮੁਤਾਬਕ ਓਕੇ, ਇੱਕ ਵਾਰ ਦੇਖਣੀ ਤੁਸੀਂ ਭਾਜੀ, ਇੱਕ ਵਾਰ ਨਿਗਾਹ ਮਾਰ ਲਓ।
ਵਾਈਡ ਐਂਗਲ ਦੇਖ ਲਓ।
ਹੁਣ ਤਾਂ ਆਪਾਂ ਖੜੇ ਹਾਂ। ਬਸ ਠੀਕ ਹੈ। ਫਰੇਮ ਇਸ ਲੈਵਲ ਦੀ ਆਉਣੀ ਸੀ, ਇੱਕ ਵਾਰ ਫਿਰ ਉਹ ਹੋਰ ਤਰ੍ਹਾਂ ਬਣੇ ਸੀ।
ਤੁਹਾਨੂੰ ਚਾਹੀਦਾ ਹੁਣ।
ਵਾਈਡ ਨਹੀਂ ਹੈ ਕੁਝ।
ਵਾਈਡ ਤਾਂ ਖੜੀ ਕੰਮ ਸਾਰਾ।
ਚਲੋ ਤੁਸੀਂ ਆਓ ਭਾਜੀ।
ਠੀਕ ਹੈ।
ਹੁਣ ਜੋ ਮਰਜ਼ੀ ਕਰੀ ਜਾਓ।
ਸਾਰੇ ਆਓ।
ਹੁਣ ਜੋ ਮਰਜ਼ੀ ਕਰੀ ਜਾਓ। ਫਾਰਮਲ ਹੈ।
ਫੈਮਿਲੀ
ਫੈਮਿਲੀ ਵਾਲੀ।
ਤੁਸੀਂ ਆਪਣਾ ਫੋਨ ਦੇ ਦਿਓ। ਮੈਂ ਸੈਂਟਰ ਖੜੀ ਹੁੰਦੀ ਹਾਂ।
ਚੜੋ, ਖੋਲੋ ਇਹਨੂੰ।
ਮੈਂ ਦੁਬਾਰਾ ਰਿਪੀਟ ਹੋ ਰਿਹਾ।
ਕੋਈ ਨਹੀਂ।
ਇਹ ਤਾਂ ਅਨਅਫੀਸ਼ੀਅਲ ਹੈ।
ਪਰਿਵਾਰ ਦਾ ਹਿੱਸਾ।
ਮੈਂ ਜਾਵਾਂ ਆਣੀ।
ਬਸ ਰੋਡ
ਬਸ।
ਚਾਚੂ ਦਾ।
ਫਿਰ ਵੀਡੀਓ ਲੱਗੇ ਨਾ।
ਇੰਸਟਰੂਮੈਂਟਲ
ਇੰਸਟਰੂਮੈਂਟਲ
ਆਹੀ ਆਇਆ ਕਿ
ਗੱਲ ਕਰ ਰਹੇ ਹਾਂ, ਜਿਹੜੀ ਗੱਲਬਾਤ ਕਰੋ, ਆਪਣੀ ਕਿਤਾਬ ਪੜ੍ਹ ਲਓ।
ਹਾਂ, ਕਰੋ, ਹੁਣ ਪਹਿਲਾਂ ਗੱਲ ਕਰੋ ਸਾਰੀ।
ਕੋਈ ਦੱਸੋ ਆਪਣੀ ਕਿਤਾਬ, ਆਪਣੇ ਇਹਦੇ ਬਾਰੇ ਦੱਸੋ।
ਕਿਤਾਬ ਬਹੁਤ ਸੋਹਣੀ ਛਪੀ ਹੈ ਨਾ।
ਕੁਝ ਨਹੀਂ, ਬਸ ਏਦਾਂ ਹੀ ਹੈ।
ਤੁਸੀਂ ਆਪਣੀ ਜਿਹੜੀ ਕਿਤਾਬ ਦੀ ਕੋਈ ਦੱਸੋ ਐਕਸਪੀਰੀਅੰਸ ਵੀ ਜਿਹੜਾ ਤੁਸੀਂ 80 ਤੋਂ ਲੈ ਕੇ ਇੰਨਾ ਵਕਫਾ ਪਾਇਆ ਹੈ ਵੀ 80 ਤੋਂ ਲੈ ਕੇ ਜੀ, 80 ਦਾ ਤੁਸੀਂ 80 ਚ ਛਪਾ ਸਕਦੇ ਸੀਗੇ, 80 ਤੋਂ ਲੈ ਕੇ 24 ਕਰਤਾ ਤੁਸੀਂ।
37 ਸਾਲ ਹੋ ਗਏ।
ਵੀ ਉਹ ਇੰਨਾ ਇਹਨੂੰ ਕਿਉਂ ਸਮਾਂ ਲਾਇਆ ਤੁਸੀਂ?
ਮੈਂ ਜਿੱਦਾਂ ਚੀਜ਼ਾਂ ਲਿਖਦਾ ਨਾ ਜਾਂ
आपने सही एक बंदे की रिकॉर्डिंग नहीं करनी।
ਹੁਣ ਮੈਨੂੰ ਜਾਣ ਦਾ ਮੌਕਾ ਮਿਲਿਆ 80 'ਚ, ਉੱਥੇ ਮੁਲਾਜ਼ਮਾਂ ਦੀ ਲਹਿਰ ਗਿਆ ਤਾਂ ਲਿਖਤਾ ਉਹਦੇ ਬਾਰੇ। ਫਿਰ ਮੈਨੂੰ ਕਿਹਨੇ ਪਾਕਿਸਤਾਨ ਜਾਣ ਦੀ ਲੋੜ, ਮੈਂ ਚਲਾ ਗਿਆ, ਮੈਂ ਪਾਕਿਸਤਾਨ ਬਾਰੇ ਲਿਖਤਾ। ਫਿਰ ਮੈਂ ਪਾਕਿਸਤਾਨ ਤਾਂ ਮੈਂ ਆਪਣਾ ਦੇਸ਼ ਹੈ, ਮੈਂ ਇੱਕੋ ਦੇਸ਼ ਲੱਗਦਾ ਹੈ। ਫਿਰ ਮੈਂ ਦੁਬਾਰਾ ਦੇਸ਼ ਲਿਖਦੇ ਬੰਦੇ ਉੱਥੇ ਵੀ ਭੁੱਲਿਆ ਦੀ ਮੈਂ ਇੱਥੇ ਮੀਡੀਆ 'ਚ ਇਹ ਜਿਹੜਾ ਫਿਰ ਕਸ਼ਮੀਰ ਦੇਖਿਆ, ਕਸ਼ਮੀਰ ਕਿੱਥੇ ਪੰਜਾਬ, ਕਿੱਥੇ ਕਸ਼ਮੀਰ, ਫਰਕ ਹੈ। ਇੱਕ ਕੇਰਲਾ ਵੀ ਜਿਹੜਾ ਹੈਗਾ, ਕੇਰਲਾ ਵੀ ਕਸ਼ਮੀਰ ਵਰਗਾ ਵਧੀਆ ਹੈ। ਬਹੁਤ ਗਰੀਬੀ, ਕਮਾਲ ਹੈ। ਤੇ ਫਿਰ ਕਿਹੜਾ ਜਿਹੜਾ ਹੈਗਾ ਕੈਨੇਡਾ, ਇਹਦਾ ਹੀ ਵੱਖਰਾ। ਇਹ ਦੇਖਿਆ, ਇਹਦੇ ਪਾਸੇ ਆਪਣੇ ਲੋਕਾਂ ਦੀ ਗੱਲ ਕਰਦਾ ਹੈ। ਬਾਕੀ ਤੁਸੀਂ ਕੀ ਕੀ ਦੇਖਣਾ ਹੈ? ਤੁਸੀਂ ਇਹਨਾਂ ਕੋਈ ਇਹਨਾਂ ਡੂੰਘੀ ਤਰ੍ਹਾਂ ਨਾਲ ਕਿਸੇ ਨੂੰ ਨਹੀਂ ਦੇ ਸਕਦੇ। ਪਰਸੀ ਚਾਹ ਹੁੰਦੀ ਹੈ। ਜੇ ਕੋਈ ਕਹੇ ਮੈਂ ਸਾਰਾ ਮੈਂ ਦੇਖ ਕੇ ਆਈ ਤਾਂ ਉਸ ਚੀਜ਼ਾਂ ਹੋਰ ਹੁੰਦੇ ਨੇ ਲੋਕ ਜਿਹੜੇ ਆਉਂਦੇ ਨੇ ਕਿ ਨਾ ਆਪਣੇ ਕਈ ਸੈਂਕੜੇ ਸਦੀਆਂ ਪਹਿਲਾਂ ਆਉਂਦੇ ਆ, ਗਏ ਨੇ ਉਰੇ ਹੋ ਜਾਂਦੇ ਨੇ, ਅਸੀਂ ਹੋਰ ਨਾਲ ਸਾਡਾ ਆਏ।
ਹੁਣ ਤੁਸੀਂ ਵੀ
ਉਹਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਮੁਬਾਰਕਾਂ ਇਕੱਲੀਆਂ ਰੂਪ ਜੀ ਨੂੰ ਨਹੀਂ ਹੈ, ਸਾਰੇ ਪਰਿਵਾਰ ਨੂੰ ਹੈ ਔਰ ਖਾਸ ਤੌਰ 'ਤੇ ਰਣਜੀਵਨ ਨੂੰ ਮੁਬਾਰਕਾਂ ਵੱਧ ਹੈ, ਕਿਉਂਕਿ ਜਿੰਨਾ ਰਣਜੀਵਨ ਦੇ ਇਸ ਕਿਤਾਬ ਦੇ ਵਿੱਚ ਐਫਰਟ ਨੇ, ਯਾਤਰਾਵਾਂ 'ਤੇ ਲਿਜਾਣ ਵਾਲਾ ਰਣਜੀਵਨ ਹੈ ਇਹਨਾਂ ਨੂੰ, ਇਹ ਆਪ ਨਹੀਂ ਗਏ। ਇੱਕ ਯਾਤਰਾ, ਹਾਂ, ਮੈਂ ਉਹ ਜਿਹੜੀ ਕੇਰਲਾ ਦੀ ਯਾਤਰਾ, ਕਿਉਂਕਿ ਉਸ ਵੇਲੇ ਇਹ ਲੀਡਰ ਸੀਗੇ, ਕਰਮਚਾਰੀ ਤੇ ਜਿਹੜੀ ਸਬਆਰਡੀਨੇਟ ਫੈਡਰੇਸ਼ਨ ਹੈ ਉਹਦੇ ਆਗੂ ਸੀਗੇ, ਉਹ ਇਹਨਾਂ ਦੀ ਆਪਣੀ ਯਾਤਰਾ ਹੈ। ਬਾਕੀ ਯਾਤਰਾਵਾਂ ਜਿਹੜੀਆਂ ਨੇ ਉਹ ਰਣਜੀਵਨ ਦਾ ਐਫਰਟ ਹੈ, ਉਹਦੇ ਵਿੱਚ ਰਣਜੀਵਨ ਦੀ ਹਿੰਮਤ ਹੈ। ਇਸ ਕਰਕੇ ਮੈਂ ਦੇਖਦਾ ਵੀ ਇੱਕ ਪਰਿਵਾਰ ਨੂੰ ਕਿਵੇਂ ਇਹਨਾਂ ਨੇ ਇਕੱਠਿਆਂ ਲੈ ਕੇ ਗਏ, ਜਿਵੇਂ ਇਹਨਾਂ ਦੀ ਮਿਸਿਸ ਨਾਲ ਬੱਚੇ। ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਤੁਸੀਂ ਇਕੱਲੀਆਂ ਯਾਤਰਾਵਾਂ ਇਹਨਾਂ ਦੀਆਂ ਨਹੀਂ ਹੈ, ਇਹ ਸਾਰੇ ਪਰਿਵਾਰ ਨੂੰ ਨਾਲ ਇਕੱਠਾ ਜੋੜ ਕੇ। ਹਾਂ, ਅਗਲੀ ਗੱਲ ਜਿਹੜੀ ਹੈ ਵੀ ਜਿਹੜੀ ਯਾਤਰਾ ਤਾਂ ਬਹੁਤ ਸਾਰੇ ਲੋਕ ਕਰਦੇ ਨੇ, ਪਰ ਜਦੋਂ ਇੱਕ ਰਾਈਟਰ ਜਾਂ ਇਸ ਤਰ੍ਹਾਂ ਦਾ ਜਿਹੜਾ ਜ਼ਿੰਮੇਵਾਰ ਬੰਦਾ ਯਾਤਰਾ ਕਰਦਾ ਹੈ, ਜਿਹਦੀ ਇੱਕ ਰਿਸਪੋਂਸੀਬਿਲਿਟੀ ਹੈ, ਜਦੋਂ ਰਾਈਟਿੰਗ ਉਹਨੇ ਦੇਣੀ ਹੈ, ਰਾਈਟਿੰਗ ਦੇ ਵਿੱਚ ਜਦੋਂ ਗੱਲ ਆਉਣੀ ਹੈ, ਤਾਂ ਉਹਦਾ ਇੱਕ ਜਿਹੜਾ ਉਹ ਜ਼ਿੰਮੇਵਾਰੀ ਦਾ ਕੰਮ ਹੋ ਜਾਂਦਾ। ਔਰ ਜ਼ਿੰਮੇਵਾਰੀ ਦੇ ਵਿੱਚ ਉਹ ਮੈਂ ਦੇਖਦਾ ਵੀ ਹਰ ਯਾਤਰਾ ਦੇ ਵਿੱਚ ਬਹੁਤ ਸਾਰੀਆਂ ਥਾਵਾਂ 'ਤੇ ਜਿਹੜੇ ਛੋਹਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਇਹਨਾਂ ਦੀ ਕਮਿਟਮੈਂਟ ਹੈ, ਉਹ ਝਲਕਦੀ ਹੈ। ਉਹ ਝਲਕਣ ਕਰਕੇ ਹੀ ਇਹ ਲਿਖਤ ਹੈ, ਬਾਕੀ ਨਹੀਂ ਲਿਖਤ ਨਹੀਂ ਬਣਦੀ ਹੁੰਦੀ। ਜੇ ਉਹ ਗੱਲ ਨਹੀਂ ਹੈ ਤਾਂ ਲਿਖਤ ਨਹੀਂ ਹੈ। ਇਸ ਕਰਕੇ ਜਦੋਂ ਇਹ ਕੇਰਲਾ ਬਾਰੇ ਗੱਲ ਕਰਦੇ ਆ ਜਾਂ ਜਿਹੜੀ ਫੈਡਰੇਸ਼ਨ ਦੇ ਵਿੱਚ ਜਿਹੜਾ ਇਹਨਾਂ ਦਾ ਭਾਸ਼ਣ ਹੈ, ਉਹਦੇ ਵਿੱਚ ਜਿਵੇਂ ਇਹ ਕਰਮਚਾਰੀਆਂ ਦੀਆਂ ਮੰਗਾਂ ਨੇ ਜਾਂ ਕੈਪੀਟਲਿਜ਼ਮ ਦਾ ਜਿਸ ਤਰ੍ਹਾਂ ਦਾ ਮਤਲਬ ਇਹ ਵੱਧਦਾ ਦਬਾਅ ਹੈ, ਉਹਦੇ ਵਿੱਚ ਕਰਮਚਾਰੀਆਂ ਦੇ ਕਿਸ ਤਰ੍ਹਾਂ ਦੀ ਦਿੱਕਤਾਂ ਨੇ, ਉਹਨਾਂ ਨੂੰ ਡੀਲ ਕਰਦੇ ਨੇ, ਉਹਦੇ ਕਰਕੇ ਲਿਖਤ ਲਿਖਤ ਬਣਦੀ ਹੈ। ਬਾਕੀ ਵੀ ਥਾਵਾਂ 'ਤੇ ਜਿਵੇਂ ਪਾਕਿਸਤਾਨ ਜਾਂ ਕਸ਼ਮੀਰ ਦੇ ਉੱਤੇ ਉਹ ਸਵਾਲ ਨੇ ਜਿਹੜੇ ਸਵਾਲ ਅਕਸਰ ਮਤਲਬ ਵੱਡੇ ਸਵਾਲ ਨੇ ਹੁਣ ਤੱਕ ਚਲੇ ਆ ਰਹੇ। ਜਿਵੇਂ ਮਕਬੂਜ਼ਾ ਕਸ਼ਮੀਰ ਬਾਰੇ ਹੈਗਾ ਵੀ ਕਸ਼ਮੀਰੀਆਂ ਨੂੰ ਪੁੱਛਣਾ ਪੈਂਦਾ ਵੀ ਤੁਸੀਂ, ਹਰ ਕੋਈ ਪੁੱਛਦਾ, ਸਾਡੇ ਦਿਮਾਗਾਂ ਦੇ ਵਿੱਚ ਵੀ ਹੁੰਦਾ ਵੀ ਉਹ ਕਿੱਥੇ ਜਾਣਾ ਚਾਹੁੰਦੇ ਨੇ। ਉਹ ਸਵਾਲ ਨੂੰ ਜਿਵੇਂ ਇਹ ਹੈਂਡਲ ਕਰਦੇ ਨੇ, ਉਹ ਬੜਾ ਖੂਬਸੂਰਤੀ ਦੇ ਨਾਲ ਹੈਂਡਲ ਕਰ ਲੈਂਦੇ ਨੇ। ਕਿਉਂਕਿ ਇਹ ਪਾਕਿਸਤਾਨ ਜਿਵੇਂ ਜਾਂਦੇ ਨੇ, ਉੱਥੇ ਵੀ ਜਿਹੜੇ ਬੜੇ ਨਾਜ਼ੁਕ ਸਵਾਲ ਹੈ, ਸਾਡੇ ਮਸਲੇ ਨੇ, ਉਹਨਾਂ ਮਸਲਿਆਂ ਦੇ ਉੱਤੇ ਕਿਵੇਂ ਤੁਸੀਂ ਹੈਂਡਲ ਕਰਨਾ, ਉਹ ਹੈਂਡਲ ਕਰਨ ਵਾਸਤੇ ਤੁਹਾਡੀ ਆਪਣੀ ਸਮਝ, ਤੁਹਾਡੀ ਆਪਣੀ ਸੋਚ, ਜੇ ਪ੍ਰੋਗਰੈਸਿਵ ਸੋਚ ਹੈ ਤਾਂ ਹੀ ਤੁਸੀਂ ਉੱਥੇ ਵਧੀਆ ਇੱਕ ਆਪਣਾ ਕਮੈਂਟ ਦੇ ਸਕਦੇ ਹੋ। ਇਸ ਤਰ੍ਹਾਂ ਦੇ ਜਿਹੜੇ ਕਮੈਂਟਸ ਨੇ, ਉਹਦੇ ਕਰਕੇ ਮੈਨੂੰ ਲੱਗਦਾ ਇਹ ਜਿਹੜੀ ਲਿਖਤ ਹੈ, ਉਹ ਲਿਖਤ ਇਹ ਵਧੀਆ ਲਿਖਤ ਬਣਦੀ ਹੈ। ਇੰਨੀ ਕੁ, ਬਾਕੀ।
ਇਹ ਪੰਛੀ ਝਾਤ ਜਿਹੜੀ ਯਾਤਰਾਵਾਂ ਸੰਸਮਰਨ ਨੇ ਇਹ ਜਿਹੜੇ, ਇਹ ਘੰਟਾ ਕੋਈ ਪਹਿਲਾਂ ਮੇਰੇ ਹੱਥ ਵਿੱਚ ਆਈ ਹੈ ਕਿਤਾਬ ਔਰ ਮੈਂ ਵੀ ਇਹ 'ਤੇ ਪੰਛੀ ਝਾਤ ਹੀ ਮਾਰੀ ਹੈ। ਔਰ ਟਰੈਵਲੌਗ ਲਿਖਣ ਦਾ ਸਾਡੇ 'ਚ ਬੜਾ ਪੁਰਾਣਾ ਤੋਂ ਅਸੀਂ ਦੇਖ ਰਹੇ ਹਾਂ, ਆਪਣਾ ਮਨਮੋਹਨ ਸਿੰਘ ਬਾਵਾ ਦੇ ਟਰੈਵਲੌਗਸ ਨੇ ਹਿੰਦੀ ਵਿੱਚ, ਨਿਰਮਲ ਵਰਮਾ ਦੇ ਬੜੇ ਅੱਛੇ ਟਰੈਵਲੌਗਸ ਨੇ। ਉਹਦੇ ਰੂਪ 'ਚ ਮੈਂ ਇਹਨੂੰ ਹਜੇ ਥੋੜ੍ਹੇ ਬਹੁਤੇ ਇਹਨਾਂ ਦੇ ਆਰਟੀਕਲਸ ਵਗੈਰਾ ਦੇਖੇ ਨੇ, ਮੈਨੂੰ ਰੂਪਕ ਪੱਖ ਤੋਂ ਇਹ ਬਹੁਤ ਅੱਛੀ ਲੱਗੇ ਨੇ। ਛੋਟੇ ਛੋਟੇ ਵਾਕ ਬਣਤਰ ਇਹਦੀਆਂ ਮੈਂ ਕੁਛ ਸਤਰਾਂ ਪੜ੍ਹੀਆਂ ਨੇ ਅਤੇ ਔਰ ਮੈਨੂੰ ਲੱਗਦਾ ਕਿ ਜਿਹੜੇ ਯਾਤਰਾ ਸੰਸਮਰਨ ਹੁੰਦੇ ਨੇ, ਸਾਰਿਆਂ ਨੇ ਅਸੀਂ ਸਾਰੇ ਯਾਤਰਾਵਾਂ ਕਰਦੇ ਹਾਂ, ਸਾਡੀ ਵੱਖਰਤਾ ਇਹ ਹੁੰਦੀ ਹੈ ਕਿ ਅਸੀਂ ਚੀਜ਼ਾਂ ਨੂੰ ਦੇਖਦੇ ਕਿਵੇਂ ਹਾਂ, ਹੈ ਨਾ। ਅਤੇ ਇਸ ਮੰਨ ਲਓ ਮੈਂ ਲਾਹੌਰ ਗਿਆ ਤਾਂ ਆਮ ਬੰਦੇ ਨਾਲੋਂ ਲੇਖਕ ਦਾ ਫਰਕ ਹੁੰਦਾ ਕਿ ਲੇਖਕ ਉੱਥੇ ਦੇਖਦਾ ਕਿ ਇਹਦੀਆਂ ਸਮਾਜਿਕ ਹਾਲਾਤ ਕਿਸ ਤਰ੍ਹਾਂ ਦੇ ਨੇ, ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਨੇ, ਇਹਨਾਂ ਦੇ ਰਹਿਣੀ ਬਹਿਣੀ ਲੋਕਾਂ ਦੀ ਕੀ ਹੈ। ਉੱਥੋਂ ਹੀ ਆਪਣੇ ਇਹ ਬਿੰਬ ਯਾਨੀ ਕਿ ਜਾਂ ਸਿੰਬਲਸ ਉਸ ਤਰ੍ਹਾਂ ਦੇ ਖੋਜਦਾ। ਅਤੇ ਉਹ ਜਿਵੇਂ ਗੁਰਮੇਲ ਹੋਰਾਂ ਜੀ ਨੇ ਗੱਲ ਕੀਤੀ ਹੈ ਕਿ ਵਿਚਾਰਧਾਰਾ ਜਿਹੜੀ ਉਹਨਾਂ ਦੀ ਇੱਕ ਮਾਨਵਵਾਦੀ, ਹਰ ਅਸੀਂ ਬੰਦੇ ਦੀ ਇੱਕ ਮਾਨਵਵਾਦੀ ਵਿਚਾਰਧਾਰਾ ਹੁੰਦੀ ਹੈ, ਅਸੀਂ ਉਸ ਐਂਗਲ ਤੋਂ ਉਹਨਾਂ ਚੀਜ਼ਾਂ ਨੂੰ ਦੇਖਦੇ ਹਾਂ, ਹੈ ਨਾ। ਔਰ ਮੈਨੂੰ ਲੱਗਦਾ ਕਿ ਜਿਵੇਂ ਹੁਣ ਇਹ 1980 ਦੇ ਕਰੀਬ ਮੇਰੇ ਖਿਆਲ 'ਚ ਦਿੱਕਤ ਉਹ ਆ, ਹੈ ਨਾ, ਤਾਂ ਹੁਣ ਵੀ ਮੈਂ ਕੁਛ ਇਹਨਾਂ ਦੀਆਂ ਸਤਰਾਂ ਪੜ੍ਹੀਆਂ ਤਾਂ ਮੈਨੂੰ ਲੱਗਿਆ ਕਿ ਇਹ ਹਜੇ ਵੀ ਉਵੇਂ ਲੱਗਦਾ ਕਿ ਜੇ ਫਰੈਸ਼ ਹੈ, ਜਿਵੇਂ ਹੁਣੀ ਇਹ ਜਾ ਕੇ ਆਏ ਹੁੰਦੇ ਨੇ, ਹੈ ਨਾ। ਉਹ ਤੁਹਾਡੀ ਇਹ ਲੇਖਕ ਦੀ ਹਮੇਸ਼ਾ ਖਾਸੀਅਤ ਹੁੰਦੀ ਹੈ ਕਿ ਉਹਨੇ ਇੱਕ ਭਾਸ਼ਾ ਆਪਣੀ ਕ੍ਰੀਏਟ ਕਰਨੀ ਹੁੰਦੀ ਹੈ, ਇੱਕ ਜਾਦੂ ਕ੍ਰੀਏਟ ਕਰਨਾ ਹੁੰਦਾ, ਅਸੀਂ ਨਾਲ ਤੋਰਨਾ ਹੁੰਦਾ ਪਾਠਕ ਨੂੰ। ਤਾਂ ਹੀ ਮੈਨੂੰ ਲੱਗਦਾ ਕਿ ਜਿਹੜਾ ਲੇਖਕ ਆ ਉਹ ਸਫਲ ਹੁੰਦਾ। ਨਹੀਂ ਤਾਂ ਜੇ ਲੇਖਕ ਅੱਗੇ ਤੁਰਿਆ ਜਾਂਦਾ ਤਾਂ ਪਾਠਕ ਪਿੱਛੇ ਤੁਰਿਆ ਜਾਂਦਾ, ਮੈਨੂੰ ਲੱਗਦਾ ਉਹਦੀ ਕੋਈ ਬਹੁਤੀ ਕੋਈ ਵੈਲਿਊ ਬਣਦੀ ਨਹੀਂ। ਔਰ ਮੈਂ ਕੁਛ ਇਹਦੀਆਂ ਚੀਜ਼ਾਂ ਪੜ੍ਹੀਆਂ ਆ ਕੇ ਹੀ, ਤਾਂ ਮੈਨੂੰ ਲੱਗਿਆ ਕਿ ਪਾਠਕ ਨੂੰ ਨਾਲ ਤੋਰਨ ਵਾਲੀ ਕਿਤਾਬ ਹੈ। ਰਿਪੁਦਮਨ ਰੂਪ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਕਿਤਾਬ ਦੀਆਂ ਅਤੇ ਫਿਰ ਕਿਤੇ ਜਦੋਂ ਇਸ 'ਤੇ ਸਮਾਗਮ ਹੋਇਆ ਤਾਂ ਫਿਰ ਆਪਾਂ ਖੁੱਲ੍ਹੀਆਂ ਗੱਲਾਂ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਹਾਂਜੀ, ਮੈਂ ਹੁਣੇ ਹੁਣੇ ਬਾਬਾ ਬਕਾਲਾ ਸਾਹਿਬ ਤੋਂ ਇੱਥੇ ਮੋਹਾਲੀ ਪਹੁੰਚਿਆ, ਸੰਜੀਵਨ ਹੋਰਾਂ ਦੇ ਘਰ, ਅਤੇ ਕਿਤਾਬ ਹੁਣੇ ਹੀ ਮੇਰੇ ਹੱਥਾਂ ਵਿੱਚ ਆਈ ਹੈ ਅਤੇ ਹੁਣ ਮਾੜੀ ਮਾੜੀ ਫੋਲੀ ਹੈ ਵਿੱਚੋਂ। ਸਾਹਿਤ ਦੇ ਹਰ ਇੱਕ ਰੂਪ ਦਾ ਇੱਕ ਵਿਲੱਖਣ ਗੁਣ ਹੁੰਦਾ ਅਤੇ ਉਹਦੀ ਮਹੱਤਤਾ ਹੁੰਦੀ ਹੈ। ਜਿਹੜੀ ਯਾਤਰਾਵਾਂ ਲਿਖਣੀਆਂ, ਯਾਤਰਾਵਾਂ ਜਿਹੜੀਆਂ ਆਪਣੇ ਸ਼ਬਦਬੰਦ ਕਰਨੀਆਂ, ਉਹ ਉਸ ਸਮੇਂ ਨੂੰ ਤੁਸੀਂ ਸ਼ਬਦਾਂ ਦੇ ਵਿੱਚ ਬੰਨ੍ਹ ਕੇ ਰੱਖ ਦਿੰਦੇ ਆ, ਸੰਭਾਲ ਲੈਂਦੇ ਆ। ਅਤੇ ਯਾਤਰਾਵਾਂ ਦਾ ਲਿਖਣਾ ਜਿਹੜਾ ਹੈਗਾ ਉਹ ਬਹੁਤ ਹੀ ਮਹੱਤਵਪੂਰਨ ਹੁੰਦਾ, ਕਿਉਂਕਿ ਉਹ ਸਮੇਂ ਵਿੱਚ ਕੀ ਹੋ ਰਿਹਾ ਸੀ, ਕਿਸ ਤਰ੍ਹਾਂ ਦਾ ਸੀ, ਕਿਹੜੇ ਅਨੁਭਵ ਸੀਗੇ, ਇਹ ਸਾਰਾ ਕੁਝ ਤੁਹਾਨੂੰ ਪਤਾ ਲੱਗਦਾ।
ਤੇ ਇਸ ਕਿਤਾਬ ਨੂੰ ਮੈਂ ਦੇਖਦਿਆਂ ਮਹਿਸੂਸ ਕੀਤਾ ਕਿ ਬਹੁਤ ਹੀ ਸਧਾਰਨ, ਸਿੰਪਲ ਲੈਂਗੁਏਜ ਦੇ ਵਿੱਚ, ਬੋਲੀ ਦੇ ਵਿੱਚ, ਸ਼ਬਦਾਂ ਦੇ ਵਿੱਚ ਵਧੀਆ ਢੰਗ ਦੇ ਨਾਲ ਉਹ ਸਾਰੀਆਂ ਯਾਦਾਂ ਜਿਹੜੀਆਂ ਨੇ ਉਹ, ਇਨਕਲੂਡਿੰਗ ਕੈਨੇਡਾ ਦੀਆਂ, ਜਿੱਥੋਂ ਮੈਂ ਰਹਿੰਦਾ ਸੀਗਾ ਤੇ ਮੈਂ ਇਨਵੋਲਵ ਸੀ, ਮੇਰੇ ਘਰ ਵੀ ਆਏ ਸੀ, ਉਹ ਵੀ ਸਾਰੀਆਂ ਰੱਖੀਆਂ, ਮੈਂ ਹੁਣੇ ਪੜ੍ਹ ਕੇ ਹਟਿਆ ਔਰ ਆਨੰਦ ਆ ਗਿਆ। ਬਹੁਤ ਕੁਛ ਜਿਹੜਾ ਸੀ ਭੁੱਲਿਆ ਵਿਸਰਿਆ, ਉਹ ਯਾਦ ਆ ਗਿਆ। ਸੋ ਮੈਂ ਸਮਝਦਾ ਵੀ ਇੱਕ ਬੜਾ ਵਧੀਆ ਉੱਦਮ ਹੈ ਜਿਹੜਾ ਇਹਨਾਂ ਨੇ ਕੀਤਾ ਤੇ ਉਹਦੇ 'ਚ ਬਹੁਤ ਸਾਰੇ ਲੋਕਾਂ ਦੇ ਨਾਲ ਮਿਲਣਾ ਗਿਲਣਾ, ਉਹਨਾਂ ਦੇ ਸੁਭਾਅ, ਕਿਸ ਤਰ੍ਹਾਂ ਦੀ ਮਿਲਣੀ ਗਿਲਣੀ ਹੋਈ, ਕਿਹੋ ਜਿਹਾ ਨਿੱਘ ਮਿਲਿਆ, ਕਿਹੋ ਜਿਹਾ ਰਿਸਪੌਂਸ ਮਿਲਿਆ, ਇਹ ਸਾਰਾ ਕੁਛ ਜਿਹੜਾ ਹੈ ਉਹ ਸ਼ਬਦਾਂ ਦੇ ਵਿੱਚ ਪਰੋ ਦੇਣਾ, ਰੱਖ ਲੈਣਾ, ਸਾਂਭ ਲੈਣਾ, ਇਹ ਬੜੀ ਵੱਡੀ ਗੱਲ ਹੈ। ਪੰਜਾਬੀ ਸਾਹਿਤ ਦੇ ਵਿੱਚ ਇਸ ਚੀਜ਼ ਦੀ ਘਾਟ ਵੀ ਹੈ। ਇਸ ਵਕਤ ਜ਼ਿਆਦੀਆਂ ਯਾਤਰਾਵਾਂ ਦਾ ਜਿਹੜਾ ਹੈਗਾ ਵਰਣਨ ਜਿਹੜਾ ਘੱਟ ਮਿਲਦਾ ਹੈਗਾ ਇਹਨਾਂ ਦਿਨਾਂ ਦੇ ਵਿੱਚ। ਤੇ ਮੈਂ ਇਸ ਕਿਤਾਬ ਦੇ ਛਪਣ 'ਤੇ, ਬਹੁਤ ਵਧੀਆ ਢੰਗ ਨਾਲ ਛਪੀ ਹੈ, ਰੂਪ ਜੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਸਾਰੇ ਪਰਿਵਾਰ ਨੂੰ ਹੀ ਬਹੁਤ ਬਹੁਤ ਮੁਬਾਰਕ ਅਤੇ ਸ਼ੁਭ ਕਾਮਨਾਵਾਂ ਕਹਿਣਾ ਚਾਹੁੰਦਾ।
ਮੈਂ ਤਾਂ ਸਿਰਫ ਧੰਨਵਾਦ ਕਰਨਾ ਹੈ ਗੁਰਮੇਲ ਉਹਨਾਂ ਦਾ, ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਤੇ ਸਪਨ ਫਾਊਂਡੇਸ਼ਨ ਪਟਿਆਲਾ, ਜਗਦੀਪ ਸਿੱਧੂ ਤੇ ਹਰਕਲ ਸਾਹਿਲ, ਇਹ ਕੈਲਗਰੀ ਕੈਨੇਡਾ ਤੋਂ ਆਏ ਸੀ। ਮੈਨੂੰ ਫੋਨ ਆ ਗਿਆ ਤੇ ਮੈਂ ਕਿਹਾ ਆਓ ਵੀ ਡੈਡੀ ਐਂ ਕਰਕੇ ਕਿਤਾਬ ਦਾ ਉਹ ਕਰਨਾ ਹੈ। ਗੱਲ ਗੁਰਮੇਲ ਉਹਨਾਂ ਨੇ ਕੀਤੀ ਸੀ ਵੀ ਰਣਜੀਵਨ ਬਾਰੇ ਵੀ ਇਹਦੀ ਆਪਣੇ ਯਤਨ ਨਾਲ ਪਾਕਿਸਤਾਨ ਵੀ ਗਏ, ਕੈਨੇਡਾ ਵੀ ਗਏ। ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਰਣਜੀਵਨ ਨਾ ਸਰਵਣ ਪੁੱਤ ਹੈ ਆਪਣੇ ਮਾਂ ਪਿਓ ਦਾ। ਮੈਂ ਉਹਨਾਂ ਸਰਵਣ ਨਹੀਂ ਹੈਗਾ, ਮੈਂ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ। ਜਿਵੇਂ ਸਰਵਣ ਨੇ ਆਪਣੇ ਉਹ 'ਚ ਪਾ ਕੇ ਆਪਣੇ ਮਾਂ ਪਿਓ ਘੁਮਾਏ ਨੇ, ਮੈਂ ਕਿਹਾ ਉਦੋਂ ਜੇ ਜਹਾਜ਼ ਹੁੰਦਾ ਤਾਂ ਸਰਵਣ ਜਹਾਜ਼ ਲੈ ਕੇ ਜਾਂਦਾ, ਤੇ ਕਿਉਂਕਿ ਬੜਾ ਔਖਾ ਹੈ ਆਪ ਜਾਣਾ, ਆਪਣੇ ਮਾਂ ਪਿਓ ਨੂੰ ਲੈ ਕੇ ਜਾਣਾ ਜਹਾਜ਼ 'ਚ, ਕਰ ਧਿਆਨ ਰੱਖਣਾ। ਇਹਨੂੰ ਮੈਂ ਅੱਜ ਦੇ ਜ਼ਮਾਨੇ ਦਾ ਸਰਵਣ ਪੁੱਤ ਕਹਿਣਾ ਰਣਜੀਵਨ ਨੂੰ।
ਉਸਨੇ ਖੁਦਕੁਸ਼ੀ ਬਾਰੇ ਸੋਚਿਆ। ਉਸਨੇ ਖੁਦਕੁਸ਼ੀ ਬਾਰੇ ਸੋਚਿਆ। ਛੱਤ ਤੋਂ ਡਿੱਗ ਕੇ ਮਰਨਾ, ਸੌਰੀ, ਛੱਤ ਤੋਂ ਡਿੱਗ ਕੇ ਮਰਨ ਬਾਰੇ ਸੋਚਿਆ। ਗਿਰਨਾ, ਡਿੱਗਣਾ ਸ਼ਬਦ ਚੰਗਾ ਨਾ ਲੱਗਾ। ਗਿਰਾਵਟ ਜਿਹੀ ਮਹਿਸੂਸ ਹੋਈ। ਗੱਡੀ ਥੱਲੇ ਆਉਣ ਬਾਰੇ ਸੋਚਿਆ। ਐਵੇਂ ਥੱਲੇ ਲੱਗਣਾ, ਥੱਲੇ ਆਉਣਾ, ਇਹ ਸ਼ਬਦ ਵੀ ਉਸਦੇ ਸਵੈਮਾਨ ਨੂੰ ਜਚੇ ਨਾ।
ਜਚੇ ਨਾ।
ਇਹ ਥੋੜ੍ਹਾ ਇੱਥੇ ਕੁਛ।